ਬਹੁਤੀ ਮਤਭਾਗ ਹੈ ਨਿਊ ਵੀ ਕਟਨਾਕਰਮ ਪਿਛਲੇ 3 4 5 ਮਹੀਨਿਆਂ ਦਾ ਚੱਲ ਰਿਹਾ ਹੈ ਉਮੀਦ ਤੇ ਲਾਂਦੇ ਸੀ ਪਾਰਟੀ ਦੇ ਵਰਕਰ ਹੋਣ ਦੇ ਨਾਤੇ ਕਿ ਇਹਦੇ ਵਿੱਚੋਂ ਪਾਰਟੀ ਤਗੜੇ ਹੋ ਕੇ ਉਭਰੂਗੀ ਪਰ ਬੜਾ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਉਭਰਨ ਨਾਲੋਂ ਅਸੀਂ ਹੋਰ ਵੀ ਖਲੇਰੇ ਵਾਲੇ ਪਾਸੇ ਤੁਰਿਆ ਕਿਹੜਾ ਕਿ ਪਾਰਟੀ ਲਈ ਪੰਜਾਬ ਲਈ ਬਹੁਤ ਚੰਗਾ ਨਹੀਂ ਤਕੋਏ ਸਭ ਚਾਹਦੇ ਹੈ ਕਿ ਖੇਤਰੀ ਪਾਰਟੀ ਨੂੰ ਤਕੜਾ ਹੋਣ ਦੀ ਲੋੜ ਹੈ ਔਰ ਖਾਸ ਕਰਕੇ ਸ਼੍ਰੋਮਣੀ ਕਾਲੀ ਦਲ ਵੀ ਇਹ ਹੀ ਜੋ ਪੰਜਾਬ ਦੀਆਂ ਮੰਗਾਂ ਨੂੰ ਲੈ ਕੇ ਅਗਾਹ ਕਰ ਸਕਦੀ ਹੈ ਪਰ ਅਫਸੋਸ ਨਾ ਕਹਿਣਾ ਪੈ ਰਿਹਾ ਵੀ ਜੋ ਵੀ ਇਹ ਪਿਛਲੇ ਦਿਨਾਂ ਚ ਹੋਇਆ ਹੈ ਪਰ ਖਾਸ ਕਰਕੇ ਜਿਹੜਾ ਅ ਪਰसों ਜਿਹੜੇ ਕਾਲਤਾਜ ਸਾਹਿਬ ਦੇ ਅਥਿਹਦਾਰ ਸਾਹਿਬ ਮਗਾਨੀ ਰਕबीर ਸਿੰਘ ਜੀ ਦਾ ਜਿਹਨੂੰ ਫਾਰਕ ਕੀਤਾ ਗਿਆ ਐਗਜ਼ੀਕਟਿਵ ਕਮੇਟੀ ਵੱਲੋਂ ਅੰਦਰੂਨੀ ਕਮੇਟੀ ਵੱਲੋਂ ਐਸਪੀਸੀ ਦੀ ਉਹ ਬਹੁਤ ਹੀ ਮਤਭਾਗਿਆ ਨਹੀਂ ਹੋਣਾ ਚਾਹੀਦਾ ਸੀ ਦੀ ਭਾਈ ਇਹ ਤਾਂ ਕਲੀਅਰ ਹੋ ਗਿਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਕਾਲੀ ਦਲ ਹੀ ਚਲਾ ਰਹੇ ਦੇਖੋ ਇਹ ਤਾਂ ਹੈ ਹੀ ਹੈ ਕਿ ਜੋ ਵੀ ਪੰਜਾਬ ਦੇ ਵਿੱਚ ਸਿੱਖ ਸਿੱਖਾਂ ਦੀ ਪੋਲਿਟਿਕਸ ਦੇ ਵਿੱਚ ਤਿੰਨ ਵਿੰਗ ਹੈਗੇ ਆ ਸ਼੍ਰੋਮਣੀ ਅਕਾਲੀ ਦਲ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਭ ਤੋਂ ਸੁਰੋਚ ਜਿਹੜਾ ਅਸੀਂ ਸਾਰਾ ਮੰਨਦੇ ਆ ਸਿੱਖ ਭਾਈਚਾਰੇ ਦੇ ਨਾਲ-ਨਾਲ ਸਾਡੇ ਹੀ ਪੰਜਾਬੀ ਵੀ ਸਾਰੇ ਮੰਨਦੇ ਆ ਅਸੀਂ ਉਹਨਾਂ ਦੀ ਸੁਰੋਚਤਾ ਮੰਨਦੇ ਆ ਜਿਹੜੀ ਅਕਾਲ ਤਖਤ ਸਾਹਿਬ ਦੀ ਔਰ ਜੋ ਟਿਕਟਾਂ ਦਿੱਤੀਆਂ ਜਾਂਦੀਆਂ ਐ ਸਿਪੀਸੀ ਦੇ ਮੈਂਬਰਾਂ ਨੂੰ ਲੜਾਇਆ ਜਾਂਦਾ ਸ਼੍ਰੋਮਣੀ ਅਕਾਲੀ ਦਲ ਦੀ ਲੜਾਂ ਦੀ ਹੈ রাইਟ ਉਹਨਾਂ ਦੇ ਜੋ ਵੀ ਸਲਾਹ ਨਾਲ ਹੁੰਦਾ ਸਾਰਾ ਇਹ ਤਾਂ ਠੀਕ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੀ ਪੋਲਿਟੀਕਲ ਪਾਰਟੀ ਔਰ ਉਹ ਉਹਨਾਂ ਦੀ ਦਖਲਅੰਦਾਜ਼ੀ ਤਾਂ ਐਸਪੀਸੀ ਰਹਿੰਦੀ ਹੈ ਤਾਂ ਜੀ ਜਿਵੇਂ ਹੁਣ ਕੱਲ ਵੀ ਅਸਤੀਫੇ ਦੇਦੇ 90 ਤੋਂ ਵੀ ਦਿੱਤਾ ਅਸਤੀਫਾ ਕਈਆਂ ਨੇ ਹੋਰ ਮਤਲਬ ਇਸ ਤਰ੍ਹਾਂ ਦਾ ਕਲੇਸ਼ ਚੜ ਰਿਹਾ ਹੈ ਕੀ ਤੁਹਾਨੂੰ ਲੱਗਦਾ ਵੀ ਹੁਣ ਅਕਾਲੀ ਦਲ ਦੋ ਫੜ ਹੋਣ ਜਾ ਰਿਹਾ ਹੋਗਾ ਜੀਟੀਆ ਸਾਹਿਬ ਦਾ ਵੀ ਬਿਆਨ ਆਇਆ ਜੀ हां अमित ये सादर देखो मैं समझता जीड़ा ਵੀ ਚੰਗੀ ਸੋਚ ਵਾਲਾ ਜਿਹੜਾ ਆਪਣੇ ਦਿਮਾਗ ਕੋ ਕੰਮ ਕਰਦਾ ਆਪਣੇ ਦਿਲ ਤੋਂ ਕਰਦਾ ਹੈ ਉਹ ਤੇ ਇਸ ਚੀਜ਼ ਨੂੰ ਚੰਗਾ ਨਹੀਂ ਸਮਝੂਗਾ ਹੁਣ ਠੀਕ ਆ ਸਲਾਹਕਰਾਂ ਦੀ ਵੀ ਗੱਲਾਂ ਹੁੰਦੀਆਂ ਕਿ ਸਲਾਹਕਾਰ ਕੌਣ ਹੈ ਪਾਰਟੀ ਦੇ ਕੌਣ ਸਲਾਹ ਦਿੰਦਾ ਹੈ ਦੇਖੋ ਇਹ ਤਾਂ ਉਹ ਜਾਣਦੇ ਆ ਪਰ ਇਹ ਠੀਕ ਹੈ ਜਿਨ੍ਹਾਂ ਨੂੰ ਵੀ ਜੋ ਵੀ ਸੱਚੀ ਸੋਚ ਉਹਨਾਂ ਨੂੰ ਇਹ ਠੇਸ ਲੱਗੀ ਕਿ ਠੀਕ ਨਹੀਂ ਹੋ ਰਿਹਾ ਐਸਾ ਨਹੀਂ ਹੋਣਾ ਚਾਹੀਦਾ ਕੰਮੇ ਪਾਰਟੀ ਦਾ ਚੱਲਦੀ ਹੈ ਜਿੱਦਣ ਹੁਣ ਬਣੂਗੀ ਉਹਦਾ ਹੋਰ ਵੀ ਸਹੀ ਜਵਾਬ ਹੈ। ਵਾਈ ਗਰੁੱਪ ਹਲੀ ਕਰੂਗਾ। ਐਸੀ ਗੱਲ ਨਹੀਂ ਕੋਈ ਵੈਕਿਊਮ ਨਹੀਂ ਰਹਿੰਦਾ ਅਸੀਂ ਤਾਂ ਸਹੀ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਸਾਨੂੰ ਸਦਗੁਤੀ ਮਿਲੇ ਸਾਰਿਆਂ ਨੂੰ। ਪਰ ਅਸੀਂ ਇਕੱਠੇ ਹੋ ਕੇ ਚੱਲੀਏ ਜੋ ਬਹੁਤ ਵੱਡੀ ਗੱਲ ਨਹੀਂ ਹੁੰਦੀ। ਅਸੀਂ ਆਮ ਸੰਗਤ ਦੀ ਆਮ ਲੋਕਾਂ ਦੀ ਭਾਵਨਾਵਾਂ ਨੂੰ ਵੇਖ ਕੇ ਅਸੀਂ ਫੈਸਲੇ ਕਰੀਏ ਕਦੀ ਉਹ ਗਲਤ ਨਹੀਂ ਹੋਣਗੇ। ਪਰ ਜਦੋਂ ਅਸੀਂ ਆਪਣੇ ਕੋਈ ਹੋਮੇ ਦੇ ਵਿੱਚ ਜਾਂ ਕੋਈ ਉਜੇ ਕੁਝ ਕੁਝ ਸਾਥੀਆਂ ਦੇ ਕੁਝ ਦੇ ਅਸੀਂ ਲਾਤੀ ਅਸੀਂ ਚੱਲਦੇ ਰਹੀਏ ਤਾਂ ਸ਼ਾਇਦ ਉਹਦੀ ਗਲਤੀ ਹੋਣ ਦੇ ਚਾਂਸ ਹੈ ਸ਼ਾਇਦ ਅਸੀਂ ਵਾਰੀ ਵਾਰੀ ਗਲਤੀ ਕਰ ਰਹੇ ਹਾਂ ਤੇ ਹੁਣ ਵੀ ਉਮੀਦ ਰੱਖਦੇ ਹਾਂ ਕਿ ਸੱਚੇ ਪਾਤਸ਼ਾਹ ਸਾਨੂੰ ਸਤਿਗੁਧੀ ਦਵੇ ਅਸੀਂ ਪੰਜਾਬ ਵਾਸਤੇ ਆਪਦੀ ਸਿੱਖ ਕੌਮ ਵਾਸਤੇ ਪੰਜਾਬੀਅਤ ਵਾਸਤੇ ਪੰਜਾਬੀਆਂ ਵਾਸਤੇ ਸਾਰਿਆਂ ਨੂੰ ਇਕੱਠੇ ਕਰਕੇ ਆਪਦੇ ਹਉਮੈ ਆਪਦੀ ਲਾਲਸਾ ਆਪਦਾ ਲਾਲਚ ਛੱਡ ਕੇ ਪੰਜਾਬ ਨੂੰ ਮੁੱਖ ਰੱਖ ਕੇ ਅਗਾਂ ਵਧਾਂਗੇ ਤਾਂ ਅੱਜ ਵੀ ਸਾਰਾ ਕੁਝ ਠੀਕ ਹੋ ਜਾ ਸਤਬੁੱਧੀ ਕਿਸ ਤਰ੍ਹਾਂ ਦੀ ਹੈ ਜਿਹੜੇ ਛੋਟੇ ਮਨ ਚ ਕੀ ਚੱਲ ਰਿਹਾ ਦੇਖੋ ਜੋ ਵੀ ਹੋ ਰਿਹਾ ਹੈ ਜਿਵੇਂ ਕਹਿੰਦੇ ਕੁਦਰਤ ਕਰਾਉਂਦੀ ਹੈ ਪਰਮਾਤਮਾ ਕੋਈ ਕਹਿੰਦਾ ਵਾਹਿਗੁਰੂ ਕਰਾਉਣ ਵਾਲਾ ਜੋ ਹੈ ਉਹ ਕੋਈ ਡਾਂਟਾ ਮਾਰਦਾ ਨਹੀਂ ਮਾਰਦਾ ਤਾਂ ਮਾਤੀ ਹੈ ਸਤਬੁੱਧੀ ਸਾਡੀ ਜਦੋਂ ਚੱਲੀ ਜਾਂਦੀ ਹੈ ਅਸੀਂ ਇੰਨੀ ਸੋਚਦੇ ਸੰਗਤ ਹੋਰ ਸੋਚ ਰਹੀ ਹੈ ਇਨਾ ਤੁਹਾਨੂੰ ਉਹ ਚੀਜ਼ ਸਮਝ ਨਹੀਂ ਆਂਦੀ ਤਾਂ ਮੈਂ ਸਮਝਦਾ ਕਿ ਕੁਛ ਇਸ ਤਰ੍ਹਾਂ ਦਾ ਹੀ ਵਰਤਾਰਾ ਹੋ ਰਿਹਾ ਜਿਵੇਂ ਮਜੀਠੀਆ ਸਾਹਿਬ ਨੇ ਬਿਆਨ ਦਿੱਤਾ ਤੁਸੀਂ ਉਹਨਾਂ ਦੇ ਬਿਆਨ ਨਾਲ ਸਹਿਮਤ ਨਹੀਂ ਨਹੀਂ ਮੈਂ ਕੀ ਸਾਰੀ ਸਹਿਮਤ ਹੈ ਭਾਵੇਂ ਜਿਹੜੇ ਨਹੀਂ ਵੀ ਬੋਲ ਰਹੇ ਮੇਰੇ ਤੋਂ ਇਲਾਵਾ ਮੈਂ ਤਾਂ ਅੱਜ ਗੱਲ ਕਰ ਰਿਹਾ ਤੁਸੀਂ ਆਏ ਹੋ ਮੇਰੇ ਕੋਲ ਮੇਰੇ ਪੁੱਛੇ ਮੇਰੇ ਵਿਚਾਰ ਪੁੱਛੇ ਔਲਰਜੀ ਆਏ ਸਿਹਰੇ ਤੇ ਮੇਰੇ ਦਾ ਵਿਚਾਰ ਹੈ ਪਰ ਮੈਂ ਸਮਝਦਾ ਜਿਹੜੇ ਨਹੀਂ ਵੀ ਬੋਲ ਰਹੇ ਵਿਚਾਰ ਉਹਨਾਂ ਦੇ ਵੀ ਇਹੀ ਹੈ ਸ਼ਾਇਦ ਕੁਛ ਕਿੰਨ ਸਾ 10 ਸ੍ਰਮ ਛੱਡ ਕੇ ਜੈਦ ਹੋ ਸਕਦਾ ਸ਼ਾਇਦ ਉਹਨਾਂ ਦੇ ਵੀ ਮਨੋ ਵਿਚਾਰੇ ਹੋਵੇ ਪਰ ਮੈਜੋਰਟੀ ਦਾ ਵਿਚਾਰੇ ਹੈ ਕਿ ਸਭ ਕੁਝ ਠੀਕ ਨਹੀਂ ਹੋ ਰਿਹਾ ਇਹ ਇਸ ਨੂੰ ਠੀਕ ਹੋਣਾ ਚਾਹੀਦਾ ਸੀ 2 ਤਰੀਕ ਨੂੰ ਸੇਵਾ ਲੱਗ ਗਈ ਸੀ ਬੜੀ ਸੋਹਣੀ ਸੇਵਾ ਨਿਭਾ ਵੀ ਲਈ ਸੀ ਪਰ ਤੇਓ ਕਾਲ ਤੱਕ ਸਭ ਨੇ ਹੁਕਮ ਨਾਮਾ ਕੀਤਾ ਸੀ ਇਹਨ ਬਿਨੋਂ ਮੰਨਣਾ ਚਾਹੀਦਾ ਸੀ ਅਸੀਂ ਮੰਨਦੇ ਤਾਂ ਅੱਜ ਵੀ ਚਰਦੇ ਗੱਲਾਂ ਹੀ ਰਹਿਣਾ ਸੀ ਅਖਾਲੀ ਨਾਲ ਹੁਣ ਵੀ ਅਰਦਾਸ ਕਰਦੇ ਹਾਂ ਸੱਚੇ ਬਾਦਸ਼ਾਹ ਬਾਕੀ ਚੈੱਕ ਜਦੋਂ ਨਾਲ ਦਿਨਾਂ ਚ ਜਿਵੇਂ ਤੁਸੀਂ کہہ ਰਹੇ ਜਿਹੜੇ ਬੋਲ ਰਹੇ ਨੇ ਤੜੀ ਉਹ ਇੱਕ ਅਲੱਗ ਤਾਂ ਉਹਨਾਂ ਦੀ ਮੀਟਿੰਗ ਹੋ ਸਕਦੀ ਹੈ ਕਿਸੇ ਮੁੱਦੇ ਤੇ ਵੀ ਕੀ ਦੇਖੋ ਆਪਾਂ ਤਾਂ ਉਸ ਲੈਵਲ ਦੇ ਹੈ ਨਹੀਂ ਆਪਾਂ ਤਾਂ ਇੱਕ ਵਰਕਰਾਂ ਜਨਨੀ ਤੇ ਕੰਮ ਕਰਨ ਵਾਲੇ ਆ ਵਰਕਰਾਂ ਨਾਲ ਸਾਥੀਆਂ ਨਾਲ ਸਰਕਲ ਪ੍ਰਧਾਨਾਂ ਨਾਲ ਵਿਚਾਰ ਕਰਦੇ ਰਹਿੰਦੇ ਆ ਕਿ ਆਹ ਕੁਝ ਪਾਰਟੀਆਂ ਜੋ ਰਹੀਆਂ ਕੀ ਕਹਾਣ ਉੱਥੋਂ ਜੋ ਚੀਜ਼ ਆਂਦੀ ਹੈ ਉਹ ਤੁਹਾਡੇ ਸਾਹਮਣੇ ਵੀ ਰੱਖ ਰਿਹਾ ਔਰ ਇਹ ਨਹੀਂ ਕਿ ਤੁਹਾਡੇ ਸਾਹਮਣੇ ਅੱਜ ਰੱਖ ਰਿਹਾ ਪਾਰਟੀ ਲੀਡਰਸ਼ਿਪ ਚ ਵੀ ਭਾਵੇਂ ਲੀਡਰਸ਼ਿਪ ਨੂੰ ਕੱਲਿਆਂ ਨੂੰ ਵੀ ਮਿਲਣ ਦਾ ਮੌਕਾ ਮਿਲਿਆ 6 ਮਹੀਨੇ ਪਹਿਲਾਂ ਸਾਲ ਪਹਿਲਾਂ ਜੋ ਵੀ ਭਾਵਨਾਵਾਂ ਥੱਲੇ ਹੁੰਦੀਆਂ ਸੀ ਭਾਵੇਂ ਕਿਸੇ ਨੂੰ ਚੰਗੀ ਲੱਗੇ ਮਾੜੀ ਲੱਗੇ ਆਪਾਂ ਰੱਖਦੇ ਰਹੇ ਔਰ ਜੋ ਮੀਟਿੰਗਾਂ ਚ ਵੀ ਵਰਕਿੰਗ ਕਮੇਟੀ ਦਾ ਕਿਉਂਕਿ ਮੈਂ ਮੈਂਬਰ ਆ ਸ਼੍ਰੋਮਣੀ ਕਾਲੀ ਦਲ ਦੀ ਵਰਕਿੰਗ ਕਮੇਟੀ ਦਾ ਵਰਕਿੰਗ ਕਮੇਟੀ ਚ ਵੀ ਜਦੋਂ ਜਦੋਂ ਇਹ ਈਸ਼ੂ ਆਏ ਆ ਆਪਦੀ ਗੱਲ ਖੁੱਲ ਕੇ ਰੱਖੀ ਐ ਢੰਗ ਨਾਲ ਰੱਖੀ ਐ ਇਹ ਮੈਂਬਰ ਜਾਣਦੇ ਸੋ ਇਹ ਨਹੀਂ ਗੱਲ ਕਿ ਅਸੀਂ ਅੱਜ ਹੀ ਗੱਲ ਕਰ ਰਹੇ ਆਂ ਨੱਲਾ ਵੀ ਕਰਦੇ ਰਹਾਂ ਸਾਡੇ ਵਿਚਾਰ ਤੋਂ ਕੋਈ ਨਹੀਂ ਵੀ ਸੰਸੀ ਤਾਂ ਹੀ ਇਹ ਕੁਝ ਹੋ ਰਿਹਾ ਪਰ ਇਹ ਠੀਕ ਨਹੀਂ ਹੋ ਰਿਹਾ ਜੀ ਭਾਈ ਤੁਹਾਡਾ ਕੀ ਸਟੈਂਡ ਰਹੇਗਾ ਹੁਣ ਵੀ ਜਿਵੇਂ ਤੁਸੀਂ ਕੀ ਅਕਾਲੀ ਦਲ ਛੱਡਣ ਦਾ ਪ੍ਰੋਗਰਾਮ ਹੈ ਜਾਂ ਕਿਸ ਤਰ੍ਹਾਂ ਦਾ ਪ੍ਰੋਗਰਾਮ ਨਹੀਂ ਐਸਾ ਕੋਈ ਪ੍ਰੋਗਰਾਮ ਨਹੀਂ ਪਰ ਸੰਗਤ ਨਾਲ ਹੈ ਕਿਉਂਕਿ ਰਾਜਨੀਤੀ ਦਾ ਲੋਕਤੰਤਰ ਹੈ ਲੋਕਤੰਤਰ ਦੇ ਵਿੱਚ ਲੋਕਾਂ ਦੀ رائے ਨਾਲ ਹੀ ਚੱਲਣਾ ਠੀਕ ਹੁੰਦਾ ਹੈ ਜੋ ਲੋਕਾਂ ਦੀ رائے ਹੋਗੀ ਉਹ ਮੇ ਚੱਲਾਂਗੇ ਬਿਲਕੁਲ ਕੱਲ ਨੂੰ ਕੋਈ ਕਾਮਯਾਬੀ ਮਿਲਦੀ ਨਹੀਂ ਮਿਲਦੀ ਪਰ ਕਦੀ ਵੀ ਉਹ ਜਹਾ ਕਮ ਸੱਚੇ ਪਾਤਸ਼ਾਹ ਦੇ ਅੰਦਾਜ਼ ਕਰਦੇ ਆ ਉਹ ਜਹਾ ਨਾ ਕਰਾਇਆ ਕਿ ਜਿੰਦੇ ਪਿੱਛੇ ਸਾਡੇ ਤੇ ਕੱਲ ਨੂੰ ਉਂਗਲੀ ਉਠੇ ਜਿੰਦਾ ਕੱਲ ਨੂੰ ਸਾਥ ਦੇ ਵਿੱਚ ਲੋਗਾ ਚ ਜਵਾਬ ਦੇ ਵਿੱਚ ਅਨਾਮ ਕੀ ਹੋਏ ਉੱਥੇ ਸਾਨੂੰ ਨਮੋਸ਼ੀ ਹੋਵੇ ਉਹ ਜਹਾ ਸੱਚੇ ਪਾਤਸ਼ਾਹ ਸਾਡੇ ਤੋਂ ਕੰਮ ਨਾ ਕਰਾਵੇ ਔਰ ਦਾਅਵੇ ਨਾਲ ਕੀ ਵਾਦਾ ਸੱਚੇ ਪਾਤਸ਼ਾਹ ਨੇ ਹੁਣ ਤੱਕ ਬੜੀ ਕਿਰਪਾ ਰੱਖੀ ਹੈ 25 ਸਾਲ ਹੋ ਗਏ 20 ਤੋਂ 25 ਸਾਲ ਹੋ ਗਏ ਸ਼ੋਮਨੀ ਸੁਨਾਮ ਦੇ ਵਿੱਚ ਸ਼੍ਰੋਮਣੀ ਕਾਲੀਦਾਤਾ ਛੇ 7 ਸਾਲ ਹੋਇਆ ਉਸ ਤੋਂ ਪਹਿਲਾਂ ਕਾਂਗਰਸ ਵੀ ਕੰਮ ਕੀਤਾ ਬੜੀ ਕਿਰਪਾ ਹੋਈ ਹੈ ਕਿ ਅੱਜ ਤੱਕ ਮਤਲਬ ਕੋਈ ਜਾਣੇ-ਜਾਣੇ ਚ ਸਿਵੀ ਇਨਸਾਨ ਆ ਹੋ ਸਕਦਾ ਕੋਈ ਗਲਤੀ ਹੋ ਗਈ ਹੋਵੇ ਪਰ ਫਿਰ ਵੀ ਸੱਥਾਂ ਚ ਜਾ ਕੇ ਖੁੱਲ ਕੇ ਗੱਲ ਕਰ ਲਈਦੀ ਹੈ ਵੀ ਸਾਥੀਓ ਪਿਛਲੇ 20 25 ਸਾਲਾਂ ਚ ਕੋਈ ਕਿਸੇ ਨਾਲ ਉਹ ਜਾ ਗੱਲ ਕੀਤਾ ਹੋਵੇ ਜਿੰਦੇ ਚ ਪਾਰਟੀ ਦੀ ਬਦਨਾਮੀ ਵਾਲੇ ਪਾਸੇ ਤੁਰੀ ਹੋਈ ਹੈ ਜਾਂ ਆਪਨੇ ਤੇ ਗੁੰਗਲ ਉਠੀ ਹੋਵੇ ਤਾਂ ਅਸੀਂ ਦੇਮਦਾਰ ਆ ਪਰ ਅੱਜ ਤੱਕ ਇੰਨੀ ਕਿਰਪਾ ਵਾਹਿਗੁਰੂ ਦੀ ਕਿ ਉਹ ਜੇ ਪਾਸੇ ਤੱਕ ਦੀ ਧਿਆਨ ਹੀ ਨਹੀਂ ਕੀ ਇਹ ਪਾਰਟੀ ਜਿਸ ਤਰ੍ਹਾਂ ਦੇ ਝਗੜੇ ਦੇ ਵਿੱਚ ਕੇ ਜੀ ਤਾਂ ਜੇ ਕੋਈ ਜਮਾਨਤ ਵੀ ਕਿਸੇ ਹੋਟ ਪਾਰਟੀ ਨੂੰ ਦਰ ਵਿਚਾਰ ਕਰੋਗੇ ਜਿਵੇਂ ਤੁਸੀਂ ਕਹਿੰਦੇ ਵੀ ਜੇ ਸਾਥੀਆਂ ਦੀ ਰਹਿ ਰਹਿ ਕਿਸੇ ਸਾਥੀਆਂ ਨਹੀਂ ਕਹਤਾ ਜੀ ਜੇ ਸਾਥੀਆਂ ਨਹੀਂ ਕਹਦਾ ਵੀ ਪਾਰਟੀ ਹੁਣ ਨਹੀਂ ਚਲੋ ਇਹ ਅੱਜ ਦਾ ਟੌਪਿਕ ਨਹੀਂ ਹੈਗਾ ਪਰ ਮੈਂ ਹਮੇਸ਼ਾ ਮੈਂ ਹਮੇਸ਼ਾ ਮੈਂ ਹਮੇਸ਼ਾ ਵੇਖਦਾ ਕਿ ਲੋਕ ਜੋ ਸੋਚਦੇ ਆ ਉਹ ਹਮੇਸ਼ਾ ਸਹੀ ਹੁੰਦਾ ਆ ਆਪਦਾ ਵਿਚਾਰ ਕਈ ਵਾਰੀ ਆਪਦੀ ਸੋਚ ਗਲਤ ਹੋ ਸਕਦੀ ਹੈ ਕਸ਼ਨੀਆ ਜੀ ਵੀ ਟਾਈਮ ਨਾਲ ਗਲਤੀਆਂ ਹੋਈਆਂ ਪਰ ਜੇ ਲੋਕਾਂ ਦੀ ਸੋਚ ਨਾਲ رائے ਨਾਲ ਚੱਲਾਂਗੇ ਉਹਦੇ ਚ ਗਲਤੀ